ਬਾਬਾ ਦੀਪ ਸਿੰਘ ਜੀ ਦੇ ਇੱਦਾਂ ਦਰਸ਼ਨ ਹੁੰਦੇ ਹਨ। ਸੋ ਕੀ ਕਰਨਾ ਚਾਹੀਦਾ ਹੈ? ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ, ਸਤਿਗੁਰੂ ਜੀ ਕਿਰਪਾ ਕਰਨਗੇ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਸਾਰੀ ਸੰਗਤ ਸਵਾਲ ਕਰਦੀ ਹੈ, ਭਾਈ ਸਾਹਿਬ ਜੀ ਸਾਨੂੰ ਦਿਦਾਰੇ ਕਿਵੇਂ ਹੋਣਗੇ, ਕਿਵੇਂ ਦਿਦਾਰੇ ਕਰੀਏ? ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਗੁਰੂ ਦੇ ਹੁਕਮ ਦੇ ਅੰਦਰ ਹੀ ਸਭ ਕੁਝ ਹੋਣਾ ਹੈ, ਉਹਦੇ ਹੁਕਮ ਤੋਂ ਕੁਝ ਵੀ ਬਾਹਰ ਨਹੀਂ ਹੋਣਾ ਪਿਆਰੇ। ਉਹਦੇ ਹੁਕਮ ਦੇ ਅੰਦਰ ਹੀ ਹੁੰਦਾ ਆਇਆ, ਉਹਦੇ ਹੁਕਮ ਦੇ ਅੰਦਰ ਹੀ ਸਭ ਕੁਝ ਹੋਣਾ ਹੈ। ਤੇ ਮੈਂ ਬੇਨਤੀਆਂ ਕਰਾਂ ਕਿ ਜੇ ਦਰਸ਼ਨ ਕਰਨੇ ਹੈ ਤੇ ਸਾਧ ਸੰਗਤ ਦਰਸ਼ਨ ਜਿਹੜੇ ਨੇ ਉਹ ਸਾਨੂੰ ਸ਼ਬਦ ਦੀ ਕਮਾਈ ਨਾਲ ਹੋਣੇ ਹੈ, ਸ਼ਬਦ ਦੀ ਬਰਕਤ ਦੇ ਨਾਲ ਸਾਨੂੰ ਦਿਦਾਰੇ ਹੋਣੇ ਹੈ, ਇੰਝ ਦਿਦਾਰੇ ਨਹੀਂ ਹੋਣੇ। ਸੁੰਦਰ ਸੁਆਮੀ ਧਾਮ ਭਗਤ ਹੈ ਵਿਸ਼ਰਾਮ ਆਸਾ ਲਗ ਜੀਵਤੇ ਜੀਓ, ਇਸ ਚੀਜ਼ ਨੂੰ ਜ਼ਰੂਰ ਸਮਝਿਆ ਜਾਏ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜੇਕਰ ਤੇਰੇ ਕੋਲੇ ਸ਼ਬਦ ਦੀ ਕਮਾਈ ਹੈ ਤੇ ਯਾਦ ਰੱਖੀਂ ਫਿਰ ਤੈਨੂੰ ਦਿਦਾਰੇ ਜ਼ਰੂਰ ਹੋਣਗੇ, ਕੋਈ ਨਹੀਂ ਰੋਕ ਸਕਦਾ। ਜੇ ਤੇਰੇ ਕੋਲ ਸ਼ਬਦ ਦੀ ਕਮਾਈ ਨਹੀਂ ਹੈਗੀ ਤੇ ਪਿਆਰਿਆ ਫਿਰ ਤੈਨੂੰ ਦਿਦਾਰੇ ਹੋ ਨਹੀਂ ਸਕਦੇ, ਜਿੱਥੇ ਤੱਕ ਮਰਜ਼ੀ ਜਾ। ਮੈਨੂੰ ਅੱਜ ਵੀ ਯਾਦ ਹੈ, ਇੱਕ ਸਿੰਘ ਨੇ ਜਦੋਂ ਕਾਫੀ ਸਾਲ ਹੋ ਗਏ, ਘੱਟੋ ਘੱਟ ਪੰਜਾਹ ਪਚਵੰਜਾ ਸਾਲ ਦੀ ਗੱਲ ਹੋ ਗਈ, ਕਿਸੇ ਮਹਾਂਪੁਰਖ ਨੇ ਦੱਸਿਆ ਸੀ, ਕਹਿੰਦੇ ਇੱਕ ਸਿੰਘ ਨੇ ਹੱਠ ਕਰ ਲਿਆ ਵੀ ਮੈਂ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਦੇ ਦੀਦਾਰੇ ਕਰਨੇ ਨੇ। ਕਹਿੰਦੇ ਉਸਨੇ ਸੋਚਿਆ ਵੀ ਇੱਕ ਸੌ ਇੱਕ ਪਾਠ ਮੈਂ ਜ਼ਰੂਰ ਕਰਾਂ। ਕਹਿੰਦੇ ਬ੍ਰਹਮ ਕਵਚ ਬਾਣੀ ਦੇ ਜਾਪ ਆਰੰਭ ਲਏ। ਇੱਕ ਸੌ ਇੱਕ ਜਾਪ ਜਦੋਂ ਉਹਨੇ ਕੀਤਾ, ਕਹਿੰਦੇ ਉਹਨੂੰ ਦਸਵੇਂ ਪਾਤਸ਼ਾਹ ਦੇ ਦੀਦਾਰੇ ਨਹੀਂ ਹੋਏ ਤੇ ਮਾਤਾ ਸਾਹਿਬ ਕੌਰ ਦਾ ਦੀਦਾਰਾ ਹੋਇਆ। ਤੇ ਮਾਤਾ ਸਾਹਿਬ ਕੌਰ ਹੋਰਾਂ ਨੂੰ ਬੇਨਤੀ ਕੀਤੀ ਕਿ ਮਾਤਾ ਜੀ ਪਿਤਾ ਦੇ ਦਰਸ਼ਨ ਵੀ ਕਰਾ ਦਿਓ। ਕਹਿੰਦੇ ਫਿਰ ਮਾਤਾ ਸਾਹਿਬ ਕੌਰ ਕਹਿੰਦੇ ਵੀ ਪੁੱਤਰ ਇੰਨੀ ਕੁ ਕਮਾਈ ਨਹੀਂ, ਸ਼ਬਦ ਦੀ ਕਮਾਈ ਤੈਨੂੰ ਹੋਰ ਘਾਲਣੀ ਪੈਣੀਗੀ, ਫੇਰ ਪਿਤਾ ਦੇ ਦਰਸ਼ਨ ਹੋਣਗੇ, ਪਿਤਾ ਗੁਰੂ ਫੇਰ ਦੀਦਾਰਾ ਦੇਣਗੇ। ਸਾਧ ਸੰਗਤ ਕਹਿਣ ਤੋਂ ਭਾਵ ਵੀ ਸ਼ਬਦ ਦੀ ਕਮਾਈ ਜ਼ਰੂਰੀ ਹੈ। ਅੱਜ ਜਿਹੜੇ ਕਹਿੰਦੇ ਨਾ ਮੇਰੇ 'ਚ ਬਾਬਾ ਦੀਪ ਸਿੰਘ ਆ ਗਿਆ ਜੀ, ਮੇਰੇ 'ਚ ਗੁਰੂ ਸਾਹਿਬ ਆ ਗਏ ਜੀ, ਮੇਰੇ 'ਚ ਐਂ ਹੋ ਗਿਆ ਜੀ, ਇਹ ਸਭ ਗੱਪ ਨੇ, ਪਖੰਡ ਨੇ। ਤੇ ਸਾਧ ਸੰਗਤ ਇਹਨਾਂ ਲੋਕਾਂ ਨੂੰ ਤੇ ਚੰਗੀ ਤਰ੍ਹਾਂ ਫੜ ਕੇ ਨਾ ਕਮਰੇ 'ਚ ਬੰਦ ਕਰਕੇ ਇਹਨਾਂ ਲੋਕਾਂ ਦੇ ਨਾ ਚੰਗੀ ਥਾਪੜਾ ਪਰੇਡ ਕੀਤੀ ਜਾਏ ਕਿ ਗੁਰੂ ਸਾਹਿਬ ਤੁਹਾਡੇ ਵਿੱਚ ਆਈਂ ਆ ਗਏ ਤੇ ਕਿ ਕਿਹੜੀ ਗੱਲ ਪਿੱਛੇ ਆਏ ਨੇ, ਤੇ ਤੁਸੀਂ ਐਵੇਂ ਧਰਮ ਨੂੰ ਜਿਹੜਾ ਬਦਨਾਮ ਕੀਤਾ, ਲੋਕਾਂ ਨੂੰ ਤੁਸੀਂ ਬੇਵਕੂਫ ਬਣਾ ਰਹੇ ਹੋ। ਸਾਧ ਸੰਗਤ ਜੇ ਗੁਰੂ ਸਾਹਿਬ ਆਈਂ ਕਿਸੇ 'ਚ ਆਉਂਦੇ ਹੋਣ ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਫਿਰ ਗੁਰਤਾ ਗੱਦੀ ਸ਼ਬਦ ਗੁਰੂ ਨੂੰ ਕਿਉਂ ਬਖਸ਼ਿਸ਼ ਕਰਕੇ ਜਾਂਦੇ? ਪਹਿਲੀ ਗੱਲ ਤਾਂ ਇਹ ਪੁੱਛਿਆ ਜਾਏ, ਜੇ ਉਹਨਾਂ ਨੇ ਇੱਦਾਂ ਹੀ ਸਰੀਰਾਂ 'ਚ ਹੀ ਘੁੰਮਣਾ ਸੀ। ਕੁਝ ਨਹੀਂ ਹੁੰਦਾ, ਲੋਕਾਂ ਨੂੰ ਸਿਰਫ ਲੁੱਟਣ ਦਾ ਇਹ ਵਸੀਲਾ ਬਣਾਇਆ ਹੋਇਆ ਪਿਆਰਿਓ। ਸਤਿਗੁਰੂ ਇਸੇ ਕਰਕੇ ਕਹਿੰਦੇ ਨੇ ਸ਼ਬਦ ਕੀ ਹੈ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਤੇਰਾ ਗੁਰੂ ਹੈ, ਸੁਰਤ ਨੂੰ ਤੂੰ ਆਪਣਾ ਚੇਲਾ ਬਣਾ ਲਾ ਤੇ ਧੁਨੀ ਉਹਦੇ ਵਿੱਚ ਕੀ ਹੈ, ਤੂੰ ਹੋਰ ਸੁਰਤ ਦੀ ਪਰਪੱਕ ਕਰ ਦੇ, ਤੈਨੂੰ ਗੁਰੂ ਦਾ ਦੀਦਾਰਾ ਹੋ ਗਿਆ। ਸ਼ਬਦ ਗੁਰਾਂ ਕੀ ਦੇਹ, ਇਹ ਜਿਹੜਾ ਸ਼ਬਦ ਹੈ ਨਾ, ਇਹੀ ਗੁਰਾਂ ਦੀ ਦੇਹ ਹੈ, ਇਹ ਤੋਂ ਬਿਨਾਂ ਕੁਝ ਹੋਰ ਨਹੀਂ। ਜੇ ਤੂੰ ਗੁਰੂ ਦਾ ਦੀਦਾਰਾ ਕਰਨਾ ਹੈ, ਤੂੰ ਸ਼ਰੀਰਾਂ ਦਾ ਜਿਹੜਾ ਹੈ ਗੁਰੂ ਸਾਹਿਬਾਨ ਦੇ ਸਰੀਰ ਰੂਪ ਦਰਸ਼ਨ ਕਰਨੇ ਹੈ, ਤੇ ਯਾਦ ਰੱਖੀ ਪ੍ਰਤੱਖ ਦਰਸ਼ਨ ਕਰਨਾ, ਕਹਿੰਦੇ ਸ਼ਬਦ ਨਾਲ ਜੁੜ ਜੀ, ਸ਼ਬਦ ਨੂੰ ਧਿਆਈ, ਤੈਨੂੰ ਗੁਰੂ ਕਾ ਦੀਦਾਰਾ ਹੋਏਗਾ। ਅੰਮ੍ਰਿਤ ਹਰ ਪੀਵਤੇ ਸਦਾ ਥਿਰ ਥੀਵਤੇ, ਬਿਖੈ ਧਨ ਫੀਕਾ ਜਾਣਿਆ। ਭਗਤ ਜਨ ਨਾਮ ਅੰਮ੍ਰਿਤ ਸਦਾ ਪੀਂਦੇ ਨੇ ਤੇ ਵਿਸ਼ਿਆਂ ਵੱਲੋਂ ਸਦਾ ਅਡੋਲ ਚਿੱਤ ਟਿਕੇ ਰਹਿੰਦੇ ਨੇ। ਸਿਮਰਨ ਦੀ ਬਰਕਤ ਨਾਲ ਉਹਨਾਂ ਨੇ ਵਿਸ਼ਿਆਂ ਦੇ ਪਾਣੀ ਨੂੰ ਬੇਸਵਾਦ ਜਾਣ ਲਿਆ ਤੇ ਸਤਿਗੁਰੂ ਕਹਿੰਦੇ ਵੀ ਉਹਨਾਂ ਤੇ ਕਿਰਪਾ ਹੁੰਦੀ ਹੈ, ਉਹਨਾਂ ਤੇ ਰਹਿਮਤ ਹੁੰਦੀ ਹੈ, ਜਿਹੜੇ ਇੱਦਾਂ ਦੀ ਚੀਜ਼ ਨੂੰ ਸਮਝ ਕੇ ਚੱਲਦੇ ਨੇ, ਸਤਿਗੁਰੂ ਉਹਨਾਂ ਤੇ ਕਿਰਪਾ ਕਰਦੇ ਨੇ। ਇੱਕ ਤਿਲ ਨਹੀਂ ਵਿਸਰੈ ਪ੍ਰਾਨ ਆਧਾਰਾ, ਜਪ ਜਪ ਨਾਨਕ ਜੀਵਤੇ। ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਅਸੀਂ ਪਹਿਲ ਦਈਏ, ਫਿਰ ਸਤਿਗੁਰੂ ਦੀ ਕਿਰਪਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ,